ਹਾਂਜੀ ਬਾਈ ਜੀ, ਬਹੁਤ ਮਾੜੀ ਖਬਰ ਹੈ। ਇਸ ਟਾਈਮ ਮੈਂ ਪਾਤੜਾਂ ਸ਼ਹਿਰ ਦੇ ਵਿੱਚ ਹਾਂ ਬਿਲਕੁਲ, ਤੇ ਪੁਲਿਸ ਦਾ ਬਹੁਤ ਵੱਡਾ ਕਾਫਲਾ ਖਨੌਰੀ ਕੰਨੀ ਵੱਧ ਚੁੱਕਿਆ ਹੈਗਾ। ਆਹ ਦੇਖੋ ਬਾਈ ਜੀ, ਇਸ ਟਾਈਮ ਮੈਂ ਪਾਤੜਾਂ ਸ਼ਹਿਰ ਦੇ ਵਿੱਚ ਅਸੀਂ ਚੱਲੇ ਆ ਉਧਰ ਨੂੰ ਖਨੌਰੀ ਨੂੰ, ਤੇ ਪੁਲਿਸ ਦੀਆਂ ਗੱਡੀਆਂ ਦੇਖੋ ਬਾਈ ਜੀ, ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ। ਇੱਕ ਮਿੰਟ ਖੜਾ ਥੱਲੇ। ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ ਨਾ, ਤੇ ਮਾੜਾ ਗੱਡੀ ਗਾਹਾਂ ਖਿੱਚ, ਮਾੜੀ ਪਿੱਛੇ ਕਰ। ਵੱਡੇ ਪੱਧਰ ਤੇ ਲੰਘ ਰਹੀ ਆ ਪੁਲਿਸ ਹਨਾ। ਦੇਖੋ ਤੁਸੀਂ, ਪੁਲਿਸ ਦੀਆਂ ਬੱਸਾਂ ਵੀ ਆ ਰਹੀਆਂ ਹੈਗੀਆਂ ਨਾ, ਤੇ ਆ ਤੁਸੀਂ ਆ ਤੁਸੀਂ ਦੇਖ ਸਕਦੇ ਹੋ ਬਾਈ, ਪੁਲਿਸ ਦੀਆਂ ਵੱਡੇ ਪੱਧਰ ਤੇ ਬੱਸਾਂ ਆ ਰਹੀਆਂ ਹੈਗੀਆਂ। ਇੰਨਾ ਕਿ ਭੈੜਾ ਕੰਮ। ਇੱਕ ਮਿੰਟ, ਆਹ ਵੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ, ਵੱਡੇ ਪੱਧਰ ਦੇ ਉੱਤੇ ਖਨੌਰੀ ਨੂੰ ਪੁਲਿਸ ਚੱਲ ਰਹੀ ਆ, ਐਂਬੂਲੈਂਸਾਂ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਭਰੀਆਂ ਹੋਈਆਂ ਬੱਸਾਂ ਇਸ ਟਾਈਮ। ਆਹ ਵੇਖੋ ਜੀ, ਦੇਖੋ ਬਹੁਤ ਵੱਡੇ ਪੱਧਰ ਦੇ ਉੱਤੇ ਅਫਸਰ, ਪੁਲਿਸ, ਵੱਡੇ ਵੱਡੇ ਅਫਸਰ ਆ। ਦੇਖੋ ਗੱਡੀਆਂ ਜਾ ਰਹੀਆਂ ਹੈਗੀਆਂ ਆ, ਸਾਰੀਆਂ ਉਧਰ ਨੂੰ ਜਾ ਰਹੀਆਂ। ਇਸ ਟਾਈਮ ਅਸੀਂ ਜਿਵੇਂ ਬਿਲਕੁਲ ਜ਼ੀਰੋ ਗਰਾਊਂਡ ਤੇ ਮੌਜੂਦ ਆ, ਤੇ ਆਹ ਵੇਖੋ ਐਂਬੂਲੈਂਸਾਂ, ਪੁਲਿਸ ਹੀ ਪੁਲਿਸ, ਪੁਲਿਸ ਹੀ ਪੁਲਿਸ ਬਾਈ। ਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਖਨੌਰੀ ਮੋਰਚੇ ਤੇ ਪਹੁੰਚੋ। ਡੱਲੇਵਾਲ ਸਾਹਿਬ ਜੀ ਚੱਕ ਲਏ ਤੇ ਹੁਣ ਉਹਨਾਂ ਨੂੰ ਵੀ ਚੱਕਣ ਦੀ ਤਿਆਰੀ ਆ। ਆਹ ਵੇਖ ਸਕਦੇ ਹੋ ਬਾਈ, ਪੁਲਿਸ ਹੀ ਪੁਲਿਸ ਜਾ ਰਹੀ ਆ, ਜਿੰਨੀ ਕਹਿ ਦੋ ਵੀ ਉਨੀ ਪੁਲਿਸ ਪੁਲਿਸ ਆ। ਤੁਸੀਂ ਮੇਰੇ ਵੀਰ ਦੇਖ ਸਕਦੇ ਹੋ ਇਸ ਟਾਈਮ ਮੌਜੂਦਾ ਹੈਗੀਆਂ ਪਾਤੜਾਂ ਸ਼ਹਿਰ ਦੀਆਂ ਹੈਗੀਆਂ। ਆਹ ਪਾਤੜਾਂ ਸ਼ਹਿਰ ਦੇ ਵਿੱਚ ਦੇਖੋ, ਆਹ ਵੇਖੋ ਪੁਲਿਸ ਹੀ ਪੁਲਿਸ। ਅੱਜ ਰਾਤ ਨੂੰ ਮੋਰਚਾ ਖੱਖਰ ਪੱਖਰ ਕਰਨ ਦੀ ਬਿਲਕੁਲ ਤਿਆਰੀ 'ਚ। ਅਸੀਂ ਪਹਿਲਾਂ ਹੀ ਬੇਨਤੀ ਕਰੀ ਸੀਗੀ, ਵੱਧ ਤੋਂ ਵੱਧ ਮੇਰੇ ਵੀਡੀਓ ਸ਼ੇਅਰ ਕਰ ਦਿਓ। ਆ ਦੇਖੋ, ਤੁਸੀਂ ਵੇਖ ਸਕਦੇ ਹੋ, ਦੇਖੋ ਡਾਂਗਾਂ ਦੇਖੋ ਧਰੀਆਂ, ਦੇਖੋ ਹੂਟਰ ਤੇ ਹੂਟਰ ਵੱਜ ਰਿਹਾ, ਗੱਡੀਆਂ ਦੇ ਗੱਡੀਆਂ ਜਾਣਦੀਆਂ ਗੀਆਂ। ਆਹ ਦੇਖੋ ਸਾਰੀ ਪੁਲਿਸ ਹੀ ਆ ਜਿੰਨੀ ਵੀ ਲਾਈਵ ਤਸਵੀਰਾਂ। ਬਿਲਕੁਲ ਪੁਲਿਸ ਜਾ ਰਹੀ ਆ ਤੇ ਬੰਦ ਕਰਤੀ, ਕੋਈ ਗਾਹਾਂ ਕੋਈ ਵੀ ਗੱਡੀ ਨਹੀਂ ਲੰਘਣ ਦਿੰਦੇ, ਇੱਕ ਪਰਸੈਂਟ ਵੀ ਕੋਈ ਗੱਡੀ ਲੰਘਣ ਦਿੰਦੇ ਹੋ ਪੰਜਾਬ ਪੁਲਿਸ। ਤੇ ਆਹ ਤੁਸੀਂ ਦੇਖ ਸਕਦੇ ਹੋ ਮਗਰ ਪੁਲਿਸ ਦਾ, ਤੁਸੀਂ ਦੇਖ ਸਕਦੇ ਹੋ ਸਾਨੂੰ ਵੀ ਰੋਕ ਦਿੱਤਾ ਗਿਆ ਵੀ ਗਾਹਾਂ ਜਾਣਾ ਨਹੀਂ ਹੈਗਾ, ਠੀਕ ਹੈ। ਤਾਂ ਸਾਰੇ ਇਕੱਲੀ ਪੁਲਿਸ ਦੀਆਂ ਗੱਡੀਆਂ ਜਾ ਰਹੀਆਂ ਹੈਗੀਆਂ, ਜਿੰਨੀ ਵੀ ਪੁਲਿਸ ਹੈ ਇਸ ਟਾਈਮ ਸਾਰੀ ਪੁਲਿਸ ਦੀਆਂ ਗੱਡੀਆਂ ਆਈਆਂ ਕੱਲੀਆਂ ਕੱਲੀਆਂ। ਇਹ ਆਹ ਕੱਲਾ ਕੱਲਾ ਪੁਲਿਸ ਮੁਲਾਜ਼ਮ ਚੱਲਿਆ ਹੈਗਾ, ਠੀਕ ਆ। ਸਾਰੀ ਪੁਲਿਸ ਪ੍ਰਸ਼ਾਸਨ ਆ ਜਿੰਨਾ ਵੀ ਹੈਗਾ ਇਸ ਟਾਈਮ ਵੀ ਭੁਚਾਲ ਪੈ ਚੁੱਕਿਆ ਹੈਗਾ, ਸਾਰੀਆਂ ਸੜਕਾਂ ਖਾਲੀ ਕਰਾ ਕੇ ਟ੍ਰੈਫਿਕ ਥੱਲੇ ਦੀ ਕਰ ਚੁੱਕੇ ਆ। ਆ ਤੁਸੀਂ ਦੇਖ ਸਕਦੇ ਹੋ, ਆਹ ਹੂਟਰ ਮਾਰਦੀਆਂ ਜਾਂਦੀਆਂ, ਸਾਰੀਆਂ ਗੱਡੀਆਂ ਉੱਥੇ ਜਾਂਦੀਆਂ ਆਈਆਂ। ਇਹ ਸਾਰੀ ਪੁਲਿਸ ਆ, ਦੇਖੋ ਬੱਸਾਂ ਭਰੀਆਂ ਹੋਈਆਂ ਪੁਲਿਸ ਦੀਆਂ, ਠੀਕ ਹੈ ਨਾ ਜੀ। ਤੇ ਆ ਤੁਸੀਂ ਵੇਖ ਸਕਦੇ ਹੋ ਪੁਲਿਸ ਬੱਸ ਵੀ ਭਰੀ ਜਾਂਦੀ ਹੋਈ ਪੁਲਿਸ ਵੈਨ, ਤੇ ਆਹ ਵੀ ਵੇਖ ਸਕਦੇ ਹੋ ਤੁਸੀਂ ਇੱਧਰ ਪੰਜਾਬ ਪੁਲਿਸ ਜਾ ਰਹੀ ਆ, ਤੇ ਆਹ ਵੀ ਪੁਲਿਸ ਜਾ ਰਹੀ ਆ, ਠੀਕ ਹੈ ਜੀ। ਆਹ ਵੀ ਦੇਖ ਸਕਦੇ ਹੋ ਤੁਸੀਂ ਵੀ ਬਹੁਤ ਵੱਡਾ ਨਜਾਇਜ਼ ਵੱਡਾ ਕੰਮ ਹੋ ਗਿਆ ਜੀ ਬਿਲਕੁਲ ਜੀ। ਆ ਦੇਖੋ ਢਾਬੀ ਗੁੱਜਰਾਂ ਇੱਥੇ ਆ ਗਏ ਬਿਲਕੁਲ ਕੋਲੇ, ਤੇ ਪੁਲਿਸ ਹੀ ਪੁਲਿਸ ਖੜੀ ਆ ਜਿੰਨੀ ਵੀ ਕਹਿ ਦੋ ਤੁਸੀਂ ਵੇਖ ਸਕਦੇ ਹੋ, ਗੱਡੀਆਂ ਹੀ ਗੱਡੀਆਂ ਖੜੀਆਂ ਹੋਈਆਂ ਹਨਾ ਜੀ। ਤੇ ਤਕਰੀਬਨ ਟਾਈਮ ਤੁਹਾਨੂੰ ਦੱਸ ਹੀ ਦਿੰਦੇ ਮੈਂ, ਸੱਤ ਵੱਜ ਕੇ ਇਕਵੰਜਾ ਮਿੰਟ ਹੋ ਗਏ, ਤੇ ਪੁਲਿਸ ਹੀ ਪੁਲਿਸ ਖੜੀ ਆ ਇਕੱਲੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਤੇ ਮੋਟਰਸਾਈਕਲ ਮੋਟਰਸਾਈਕਲ ਗਾਹਾਂ ਨਹੀਂ ਕਿਸੇ ਨੂੰ ਵੀ ਜਾਣ ਦਿੰਦੇ, ਗਾਹਾਂ ਬੰਦ ਕਰਤਾ ਬਿਲਕੁਲ। ਮੋਰਚੇ ਦੇ ਕੋਲੇ ਖੜੇ ਆ, ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਪੁਲਿਸ ਜੜੀ ਹੋਈ ਆ ਬਿਲਕੁਲ। ਆ ਸਾਰੇ ਨਾਮ ਲੋਕ, ਨਾਰਮਲ ਲੋਕ ਨੇ ਜਿਹੜੇ ਪਿੰਡਾਂ ਦੇ ਲੋਕ ਖੜੇ ਨੇ ਇੱਥੇ। ਕੀ ਮਾਹੌਲ ਹੈ ਇੱਥੋਂ ਦਾ ਬਈ ਮੁੰਡਿਓ?
ਮਾਹੌਲ ਅਜੇ ਤਾਂ ਸ਼ਾਂਤਮਈ ਹੈ ਜੀ, ਇਹੀ ਜਿਹੇ ਕੋਈ ਅਜੇ ਤਾਂ ਸ਼ਾਂਤਮਈ ਮਾਹੌਲ ਹੈ ਜੀ, ਇਹ ਜਿਹਾ ਕੁਝ ਹੈ ਨਹੀਂ ਅਜੇ ਤਾਂ।
ਹੈ? ਅੱਛਾ ਸ਼ਾਂਤ। ਤੇ ਕਿੰਨੀ ਕੁ ਪੁਲਿਸ ਟੱਪ ਗਈ?
ਪੁਲਿਸ ਹੈਗੀ ਡੇਢ ਸੌ ਗੱਡੀ,
ਸੌ ਡੇਢ ਸੌ ਗੱਡੀਆਂ ਹੋਣੀਆਂ ਜੀ ਕਰੀਬ,
ਡੇਢ ਸੌ ਗੱਡੀ,
ਸਾਰੀਆਂ ਐਂਬੂਲੈਂਸਾਂ, ਪੁਲਿਸ, ਸਾਰਾ ਕੁਝ।
ਵਿੱਚ ਐਂਬੂਲੈਂਸ ਵੀ ਨੇ, ਫੁੱਲ ਫੋਰਸ ਹੈ ਜੀ।
ਅੱਛਾ ਠੀਕ ਹੈ ਜੀ। ਤੇ ਕਿਹੜਾ ਪਿੰਡ ਆ ਬਾਈ ਤੁਹਾਡਾ? ਖਨੌਰੀ। ਕਿੰਨਾ ਕੁ ਪ੍ਰਸ਼ਾਸਨ ਚੜ ਗਿਆ?
ਹਜੇ ਆ ਰਹੇ ਨੇ ਦੋ ਸੌ ਗੱਡੀਆਂ।
ਨਹੀਂ ਗੱਡੀਆਂ ਤਾਂ ਅਸੀਂ ਮਗਰੋਂ ਦੇਖਦੇ ਆਏ ਆ, ਪਾਤਰਾਂ ਤੋਂ ਮੰਗ ਰਹੀਆਂ ਆਏ ਆ ਵੀ ਬਹੁਤ ਆ ਰਹੀਆਂ ਨਜਾਇਜ਼ ਹਨਾ, ਪਰ ਲੈ ਚੱਕਣਗੇ ਅੱਜ। ਠੀਕ ਹੈ ਜੀ। ਕਿਹੜਾ ਪਿੰਡ ਆ ਮੁੰਡਿਆਂ ਦਾ?
ਬਾਈ ਅਰਨੋ,
ਅਰਨੋ ਆ ਬਈ, ਅਰਨੋ।
ਅਰ ਅੱਛਾ, ਹਰਿਆਣੇ ਦਾ ਬਾਰਡਰ ਆ।
ਹਰਿਆਣੇ ਦਾ ਬਾਰਡਰ ਆ ਬਾਈ।
ਹਾਂਜੀ,
ਹਾਂਜੀ ਹਾਂਜੀ
ਤੇ ਕਿੰਨੀ ਕੁ ਪੁਲਿਸ ਟੱਪ ਗਈ?
ਬਾਈ, ਬਹੁਤ ਕਮ ਸੇ ਕਮ ਤਿੰਨ
ਪੁਲਿਸ ਬਹੁਤ ਆ ਬਈ, ਘੱਟ
ਗਾਹਾਂ ਜਾਣ ਦਿੰਦੇ ਨਹੀਂ?
ਹਜ਼ਾਰ ਪੈਂਤੀ ਸੌ ਬੰਦਾ ਬਾਈ।
ਤਿੰਨ ਹਜ਼ਾਰ ਪੈਂਤੀ ਸੌ ਬੰਦਾ।
ਗਾਹਾਂ ਜਾਣ ਦਿੰਦੇ ਨਹੀਂ?
ਗਾਹਾਂ ਬਾਈ ਸਾਨੂੰ ਤਾਂ ਜਾਣ ਨਹੀਂ ਦਿੱਤਾ ਯਾਰ।
ਹਾਂ।
ਹਾਂ, ਪਰ ਹੁਣ ਉਹਨਾਂ ਨੇ ਵਾਪਸ ਘੱਲੀ ਜਾਂਦੇ ਉਧਰੋਂ ਬੰਦੇ।
ਅਸੀਂ ਪਹਿਲਾਂ ਗਏ ਸੀਗੇ, ਸਾਨੂੰ ਉਹਨਾਂ ਨੇ ਵਾਪਸ ਭੇਜਤਾ।
ਪਹਿਲਾਂ ਗਏ, ਉਹ ਸਰੇਆਮ ਧਮਕੀਆਂ ਦੇ ਰਹੇ ਨੇ।
ਅੱਛਾ, ਕੀ ਕਹਿੰਦੇ ਆ?
ਉਹ ਬਾਈ ਐਂ ਕਹਿ ਰਹੇ ਆ ਵੀ
ਆ ਲੋ,
ਹਾਂ ਹਾਂ।
ਸ਼ਾਂਤਮਈ ਉੱਠ ਜਾਓ, ਨਹੀਂ ਤਾਂ ਫਿਰ ਕਹਿੰਦੇ ਤੁਹਾਨੂੰ ਪਤਾ ਹੀ ਆ ਕਿਵੇਂ
ਅੱਛਾ ਵੀ ਸੀ।
ਆ
ਠਾਲਣਾ।
ਹਾਂ,
ਆ ਨਾਨਕ ਸਿੰਘ ਉੱਥੇ ਆਇਆ ਹੋਇਆ ਐਸਐਸਪੀ ਪਟਿਆਲੇ ਵਾਲਾ,
ਇਹ ਇੱਕ ਮਿੰਟ, ਤੇ ਫਿਰ?
ਫਿਰ ਕੀ ਬਾਈ, ਉਹ ਕਹਿ ਰਹੇ ਸੀ ਵੀ ਜਾਂ ਤਾਂ ਸ਼ਾਂਤਮਈ ਉੱਠ ਜਾਓ, ਤੁਸੀਂ ਸਾਡੇ ਬਾਪੂਆਂ ਦੇ ਸਮਾਨ ਹੋ, ਨਹੀਂ ਫਿਰ ਕਹਿੰਦਾ ਫੋਰਸ ਅਸੀਂ ਬਹੁਤ ਜ਼ਿਆਦਾ ਬੁਲਾ ਰੱਖੀ ਆ, ਨਹੀਂ ਤਾਂ ਫਿਰ ਕਹਿੰਦਾ ਜੀ ਆਪਦੇ ਹਿਸਾਬ ਨਾਲ ਠਾਲਾਂਗੇ ਹੀ ਠਾਲਾਂਗੇ।
ਹਾਂ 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 ਹਾਂ। ਆਹ ਵੇਖੋ ਪੁਲਿਸ ਹੁਣ, ਇੱਕ ਮਿੰਟ, ਇੱਕ ਪੁਲਿਸ ਆ ਹੁਣ ਵੀ ਫੁੱਲ ਜਾ ਰਹੀ ਆ।
ਕਹਿੰਦਾ ਧੱਕੇ ਨਾਲ ਲੈ ਕੇ ਜਾਵਾਂਗੇ
ਦੇਖੋ ਮੈਡਮਾਂ, ਲੇਡੀਜ਼ ਮੈਡਮਾਂ ਵੀ ਜਾ ਰਹੀਆਂ ਨੇ ਹਨਾ ਪੁਲਿਸ ਦੇ।
ਲੇਡੀਜ਼ ਪੁਲਿਸ ਬਹੁਤ ਬੁਲਾ ਰੱਖੀ ਬਾਈ, ਬੀਬੀਆਂ ਵਾਸਤੇ ਲੇਡੀਜ਼ ਪੁਲਿਸ ਬਹੁਤ ਬੁਲਾ ਰੱਖੀ ਆ।
ਹਾਂ ਹਾਂ, ਕੀ ਕਹਿੰਦਾ ਨਾਨਕ ਸਿੰਘ? ਕਹਿੰਦਾ ਜੀ?
ਬਾਈ। ਉਹ ਕਹਿੰਦਾ ਧੱਕੇ ਨਾਲ ਪੱਟ ਕੇ ਲੈ ਕੇ ਜਾਵਾਂਗੇ, ਜਾਂ ਤਾਂ ਤੁਸੀਂ ਚੱਲ ਪਓਗੇ ਤਾਂ ਵਧੀਆ ਗੱਲ ਹੈ, ਨਹੀਂ ਤਾਂ ਧੱਕੇ ਨਾਲ।
ਅੱਛਾ, ਇਹ ਨਾਨਕ ਸਿੰਘ ਦੀ ਬਿਆਨੀ ਆ?
ਤਿੰਨ ਤਿੰਨ ਨਾਨਕ ਸਿੰਘ ਕਹਿੰਦਾ ਤਿੰਨ, ਹਾਂਜੀ ਹਾਂਜੀ, ਤਿੰਨ ਤਿੰਨ ਹਾਂਜੀ ਹਾਂਜੀ ਹਾਂ, ਤਿੰਨ ਹਜ਼ਾਰ ਬੰਦਾ ਆ ਰਿਹਾ ਕਹਿੰਦਾ ਪਿੱਛੋਂ, ਕਹਿੰਦਾ ਪਿਆਰ ਨਾਲ ਚੱਲ ਪਓਗੇ ਤੁਹਾਡੇ ਭਲੇ ਮਾਨ।
ਤੁਹਾਡੇ ਕੋਲੇ ਵੀਡੀਓ ਹੈਗੀ ਆ? ਮੈਨੂੰ ਏਅਰ ਡ੍ਰੌਪ ਕਰੋਗੇ? ਅੱਛਾ, ਆ ਇੱਕ ਮਿੰਟ, ਇੱਕ ਮਿੰਟ ਵਿੱਚ। ਆਹ ਦੇਖੋ ਤੁਸੀਂ ਪੁਲਿਸ ਦੀਆਂ ਬੱਸਾਂ ਹੀ ਭਰ ਕੇ ਤੁਰੀਆਂ ਆਉਂਦੀਆਂ ਹਨਾ ਜੀ।
ਸਰਕਾਰੀ ਬੱਸਾਂ ਦੇਖੋ ਕਿੰਨੀ ਨਕਲੀ ਬੱਚੇ ਜਾ ਰਹੇ ਨੇ।
ਆਹ ਵੇਖ ਸਕਦੇ ਹੋ ਤੁਸੀਂ, ਆਹ ਦੇਖੋ। ਤੇ ਕੀ ਕਹਿੰਦਾ ਸੀ?
ਬਾਕੀ ਆਰਟੀ ਨਕਲੀ ਬੱਚੇ ਆ
ਨਾਨਕ ਸਿੰਘ ਕਹਿੰਦਾ ਸੀਗਾ ਵੀ ਜਾਂ ਤਾਂ ਤੁਸੀਂ ਚੱਲ ਪਓਗੇ ਤਾਂ ਵਧੀਆ ਗੱਲ ਹੈ, ਕਹਿੰਦਾ ਨਾ ਚੱਲੋਗੇ ਤਾਂ ਤਿੰਨ ਹਜ਼ਾਰ ਜਾਣਾ ਪੁਲਿਸ ਦਾ ਏ।
ਹਾਂ,
ਹਾਂ, ਇਹਨੂੰ ਧਮਕੀ ਨਾ ਸਮਝੋ, ਕਹਿੰਦਾ ਸਾਰਿਆਂ ਨੂੰ ਲੈ ਕੇ ਜਾਵਾਂਗੇ ਅਸੀਂ।
ਲੈ ਕੇ ਜਾਵਾਂਗੇ, ਬੰਨ
ਲੈ ਕੇ ਜਾਵਾਂਗੇ
ਹਾਂ
ਕੇ ਸਿੱਟਾਂਗੇ।
ਬਾਈ, ਪੱਕੀ ਗੱਲ ਆ।
ਹਾਂ।
ਤੇ ਬਾਈ ਇਸ ਟਾਈਮ ਆਪਾਂ ਗਾਹਾਂ ਸਾਨੂੰ ਜਾਣ ਨਹੀਂ ਦਿੱਤਾ ਰਿਹਾ, ਥੋੜਾ ਜਿਹਾ ਲੇਟ ਹੋ ਗਿਆ, ਪਰ ਪੁਲਿਸ ਪ੍ਰਸ਼ਾਸਨ ਦੇਖੋ ਤੁਸੀਂ, ਪੁਲਿਸ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਚੜਿਆ ਜਾ ਰਿਹਾ ਹੈਗਾ। ਦੇਖੋ ਆਹ ਦੇਖ ਸਕਦੇ ਹੋ। ਦੇਖੋ ਜੀ, ਆਹ ਕਿਸਾਨ ਚੱਕ ਲਿਆ ਜੀ, ਗੱਡੀ ਸਿੱਟ ਲਿਆ ਜੀ। ਆਹ ਦੇਖੋ ਜੀ, ਆਹ ਵੇਖ ਸਕਦੇ ਹੋ ਤੁਸੀਂ ਜੀ, ਆਹ ਬੱਸ ਤੇ ਚੱਕ ਲਏ ਜੀ ਇੱਥੋਂ। ਇਸ ਟਾਈਮ ਜਿਵੇਂ ਬਿਲਕੁਲ ਖਨੌਰੀ ਆ ਜੀ, ਆਹ ਦੇਖ ਸਕਦੇ ਹੋ ਤੁਸੀਂ। ਹੋ ਇੱਕ ਬੱਸ ਭਰ ਕੇ ਤੋਰਤੀ ਤੇ ਸਾਰੀਆਂ ਥਾਣਿਆਂ 'ਚ ਜਾਣਗੀਆਂ ਬੱਸਾਂ, ਤੁਸੀਂ ਦੇਖ ਸਕਦੇ ਹੋ। ਆਹ ਦੂਜੀ ਬੱਸ ਆ ਗਈ ਜੀ, ਆਹ ਦੇਖ ਸਕਦੇ ਹੋ ਤੁਸੀਂ। ਆਹ ਸਾਰੇ ਕਿਸਾਨ ਨੇ ਜੀ, ਦੇਖ ਸਕਦੇ ਹੋ ਤੁਸੀਂ। ਆਹ ਕਿਸਾਨ ਚੱਲੇ ਆ ਜੀ ਸਾਰੇ ਭਰ ਭਰ ਬੱਸਾਂ ਤੁਰੇ। ਸਾਨੂੰ ਤਾਂ ਗਾਹਾਂ ਟੱਪਣ ਨਹੀਂ ਦਿੰਦੇ ਸੀ, ਲੇਟ ਹੋ ਗਏ ਹੋ ਗਏ। ਆਹ ਵੇਖ ਸਕਦੇ ਹੋ ਤੁਸੀਂ ਜੀ, ਬੜਾ ਵੱਡੇ ਕਾਫਲੇ ਨੇ, ਗਾਹਾਂ ਹੁਣ ਜਾਣ ਨਹੀਂ ਦਿੰਦੇ। ਆਹ ਦੇਖ ਸਕਦੇ ਹੋ ਤੁਸੀਂ ਪੰਜਾਬ ਪੁਲਿਸ।
ਹਜੇ ਪੁਲਿਸ ਆਈ ਜਾਂਦੀ ਆ ਨਾ।
ਹਾਂ,
ਕਿੰਨਾ ਟਾਈਮ ਹੋ ਗਿਆ ਪੁਲਿਸ ਆਉਂਦੇ ਨੂੰ ਘੱਟੋ ਘੱਟ ਮੁੰਡਿਓ?
ਇੱਕ ਘੰਟਾ ਹੋ ਗਿਆ ਬਈ, ਘੰਟਾ ਡੇਢ, ਘੰਟਾ ਡੇਢ।
ਹੈ, ਹਜੇ ਉਦੋਂ ਦੀ ਆਈ ਜਾਂਦੀ ਆ।
ਹਾਂ, ਲਗਾਤਾਰ ਗੱਡੀਆਂ ਆ ਰਹੀਆਂ ਬਈ,
ਠੀਕ ਹੈ ਜੀ,
ਗਮਸਾਨ ਉੱਠ ਰਿਹਾ ਪੂਰਾ।
ਲਗਾਤਾਰ ਹੀ ਗੱਡੀਆਂ ਆ ਰਹੀਆਂ ਬਈ।
ਲਗਾਤਾਰ ਹੀ।
ਹਾਂ
ਤੇ ਹੁਣ ਟਰੈਕਟਰ ਆਉਂਦੇ ਆ ਲਾ ਹਨਾ,
ਹਾਂ, ਹੁਣ ਟਰੈਕਟਰ ਆ ਰਹੇ ਆ।
ਟਰੈਕਟਰ ਹੈ ਐਡਰੇ,
ਹੈਲਡਰੇ ਆ ਰਹੇ ਨੇ। ਪੁਲਿਸ ਵੀ ਭਰੀ ਹੋਈ ਹੁਣ ਦੁਬਾਰੇ ਫੇਰ ਆ ਗਈ ਨਾ।
ਟਰੈਕਟਰ ਵੀ ਆ ਗਏ ਦੇ ਘੋੜੇ ਆ ਟਰੈਕਟਰ ਦੇ।
ਆ ਸੱਦ ਕੇ ਲੈ ਕੇ ਆਏ ਹੈਲਡਰਾ,
ਉਹ ਇਹ ਤਾਂ ਢਾਬੇ ਨੂੰ ਚੱਲਿਆ ਹੀ।
ਹੈਲਡਰਾ ਵੀ ਆ ਗਏ ਨੇ। ਪੁਲਿਸ ਦੇਖੋ, ਵੇਖ ਸਕਦੇ ਹੋ ਤੁਸੀਂ ਹੈਲਡਰਾ ਵੀ ਆ ਚੁੱਕੇ ਨੇ ਬਈ। ਪੰਜਾਬ ਪੁਲਿਸ ਦੀਆਂ ਬੱਸਾਂ ਹਜੇ ਤਾਂ ਬੱਸਾਂ ਹੀ ਬੱਸਾਂ ਆਈ ਜਾਂਦੀਆਂ। ਦੇਖ ਆ ਦੇਖ ਸਕਦੇ ਹੋ ਤੁਸੀਂ,
ਸਿਵਲ ਵਰਦੀ
ਦੇਖ ਸਕਦੇ ਹੋ ਪੁਲਿਸ ਦੀ ਡਾਰ ਆਉਂਦੀਆਂ। ਆ ਕੱਲੀ ਪੁਲਿਸ ਹੀ ਆ ਸਾਰੀ।
ਮੋੜੇ ਆ ਪਿੱਛੇ ਖੜੇ ਆ।
ਆਹ ਦੇਖ ਸਕਦੇ ਹੋ ਉਧਰ ਬੰਦੇ ਤੇ ਬੰਦਾ ਪੁਲਿਸ ਚੜਿਆ ਪਿਆ, ਹਜ਼ਾਰਾਂ ਬੰਦਾ ਇੱਥੇ ਆ ਚੁੱਕਿਆ ਪੁਲਿਸ ਦਾ। ਦੇਖੋ ਗੱਡੀਆਂ ਤੇ ਗੱਡੀਆਂ ਆਈ ਜਾਂਦੀਆਂ, ਤਿੰਨ ਘੰਟੇ ਹੋ ਗਏ ਸਾਨੂੰ ਤਾਂ ਗਾਹਾਂ ਜਾਣ ਨਹੀਂ ਦਿੱਤਾ ਸੀ, ਤਾਂ ਪਾਸੇ ਖੜ ਗਏ ਫਿਰ ਚੁੱਪ ਹੋ ਕੇ ਉਹਨੂੰ ਭਾਈ। ਆ ਪੱਕੇ ਕੰਮ ਕਰੇ ਹੋਏ ਆ। ਦੇਖੋ ਜਨਰੇਟਰ ਵੀ ਲੈ ਕੇ ਆਇਆ ਗ੍ਰਾਈਂਡਰ ਚਲਾਉਣ ਨੂੰ ਨਾਲ। ਆ ਦੇਖ ਸਕਦੇ ਤੁਸੀਂ ਹੈਲਡਰਾ ਲਿਆਉਂਦੀਆਂ ਭਾਈ, ਕੱਲੀ ਕੱਲੀ ਹੈਲਡਰਾ ਖੜੀ ਆ। ਹੂੰ ਆਹ ਵੇਖੋ ਹੈਲਡਰਾ ਸਾਰੀਆਂ, ਵੱਡੇ ਹੈਲਡਰਾ, ਛੋਟੇ ਹੈਲਡਰਾ।